ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Hardeep Dhaliwal. ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਤਾ ਨਹੀਂ ਹੋਣਾ ਵੈਸੇ, ਕਿਉਂਕਿ ਮੈਂ ਨਾ ਫੇਸਬੁੱਕ ਤੇ YouTube ਤੇ ਨਾ ਹਲੇ ਜ਼ਿਆਦਾ ਜਾਣਕਾਰੀ ਦਿੱਤੀ ਨਹੀਂ ਸੀ। ਤਾਂ ਮੈਂ ਨਾ ਆਪਣਾ ਇੱਕ ਕੰਮ ਸਟਾਰਟ ਕੀਤਾ ਜੀ, ਮਤਲਬ ਇੱਕ ਬੁਟੀਕ ਕੀਤਾ। ਇਹ ਸਾਡਾ ਬੁਟੀਕ ਹੈਗਾ ਤਲਵੰਡੀ ਸਾਬੋ ਨੇੜੇ ਗਿੱਲਾਂ ਵਾਲਾ ਖੂਹ। ਗਿੱਲਾਂ ਵਾਲੇ ਖੂਹ ਦੇ ਚਰਸਤਾ ਪੈਂਦਾ ਗਿੱਲਾਂ ਵਾਲੇ ਖੂਹ ਕੋਲੇ, ਤਾਂ ਉੱਥੋਂ ਤੁਸੀਂ ਸੱਜੇ ਹੱਥ ਹੀ ਮੁੜ ਜਾਣਾ ਬੋਰਡ ਦੇ ਨਾਲੋਂ। ਤਾਂ ਸਾਡਾ ਇੱਥੇ ਗਿੱਲਾਂ ਵਾਲੇ ਖੂਹ ਦੇ ਨੇੜੇ ਸਿਰਨਾਮਾ ਬੁਟੀਕ ਦਾ ਨਾਮ ਹੈ ਜੀ, ਸਿਰਨਾਮਾ ਬਾਏ Hardeep Dhaliwal and Simran Brar. Simar Brar ਜਿਹੜੇ ਹੈਗੇ ਆ ਉਹ ਮੇਰੇ ਪਾਰਟਨਰ ਨੇ। ਤੇ ਮੇਰਾ ਤੁਹਾਨੂੰ ਜਿਵੇਂ ਸਭ ਨੂੰ ਪਤਾ, ਦੇਖੋ ਸੋਸ਼ਲ ਮੀਡੀਆ ਮੇਰਾ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲ ਰਿਹਾ, ਪਰ ਆਪਾਂ ਇੱਕ ਸੋਸ਼ਲ ਮੀਡੀਆ ਦੇ ਸਿਰ ਤੇ, ਕਿਉਂਕਿ ਮੈਂ ਇਹਨੂੰ ਐਜ਼ ਏ ਪ੍ਰੋਫੈਸ਼ਨ ਨਹੀਂ ਮਤਲਬ ਬਣਾਇਆ, ਕਿਉਂਕਿ ਬੱਚਿਆਂ ਦੀ ਪ੍ਰੋਬਲਮ ਹੁੰਦੀ ਆ, ਪੜ੍ਹਾਈ ਦੀ ਪ੍ਰੋਬਲਮ ਹੁੰਦੀ ਆ, ਹਨਾ, ਮੈਂ ਬਾਹਰ ਕਿਤੇ ਜਾ ਆ ਨਹੀਂ ਸਕਦੀ, ਇਸ ਕਰਕੇ ਮੈਂ ਇਹਨੂੰ ਐਜ਼ ਏ ਪ੍ਰੋਫੈਸ਼ਨ ਨਹੀਂ ਬਣਾਇਆ ਹੋਇਆ ਸੋਸ਼ਲ ਮੀਡੀਆ ਨੂੰ। ਹਾਂ, ਮੈਂ ਸ਼ੌਂਕ ਵਜੋਂ ਵੀਡੀਓਜ਼ ਪਾਉਣੀ ਆ, ਤੁਸੀਂ ਪਿਆਰ ਕਰਦੇ ਹੋ, ਉਹ ਇੱਕ ਅਲੱਗ ਮੈਟਰ ਆ, ਤੁਹਾਡੇ ਲਈ ਮੈਂ ਪਾਉਂਦੀ ਰਹੂੰਗੀ। ਤੇ ਉਸ ਤੋਂ ਬਾਅਦ ਮੈਨੂੰ ਮੇਰੇ ਖੁਦ ਦੇ ਕੰਮ ਦੀ ਲੋੜ ਸੀ, ਤਾਂ ਮੈਂ ਬੁਟੀਕ ਦਾ ਹੀ ਬੈਸਟ ਮੈਨੂੰ ਲੱਗਿਆ, ਮੈਂ ਬੁਟੀਕ ਦਾ ਹੀ ਸੋਚਿਆ, ਕਿਉਂਕਿ ਮੈਨੂੰ ਮੇਕਅਪ ਬਾਰੇ ਸਮਝ ਨਹੀਂ, ਤੇ ਜਿਹੜੀ ਚੀਜ਼ ਦੀ ਸਮਝ ਨਹੀਂ ਉਹ ਚੀਜ਼ ਆਪਾਂ ਕਰਦੇ ਨਹੀਂ। ਤੇ ਕੱਪੜਿਆਂ ਦਾ ਤਾਂ ਇਹ ਆ ਕਿ ਆਪਾਂ ਨਾਲ ਨਾਲ ਸਿੱਖੀ ਜਾਂਦੇ ਹਾਂ, ਨਾਲ ਨਾਲ ਕਰੀ ਜਾਂਦੇ ਹਾਂ, ਤਾਂ ਬੈਸਟ ਚੀਜ਼ ਆ, ਹਨਾ। ਤੇ ਆਪਣਾ ਇੱਥੇ ਗਿੱਲਾਂ ਵਾਲੇ ਖੂਹ ਕੋਲ ਤਲਵੰਡੀ ਸਾਬੋ ਬੁਟੀਕ ਆ, ਜਿਹਨੇ ਵੀ ਵਿਜ਼ਿਟ ਕਰਨਾ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਇੱਕ ਚੀਜ਼ ਹੋਰ ਕਿ ਮੈਨੂੰ ਬਹੁਤ ਸਾਰੀਆਂ ਭੈਣਾਂ ਪੁੱਛਦੀਆਂ ਨੇ ਕਿ ਭੈਣੇ ਬੁਟੀਕ ਦਾ ਕੰਮ ਅਸੀਂ ਵੀ ਸ਼ੁਰੂ ਕਰਨਾ, ਸਾਨੂੰ ਕੋਈ ਸੁਜੈਸਟ ਕਰੋ ਕੁਛ ਵੀ, ਮਤਲਬ ਕੋਈ ਟਿਪਸ ਦਿਓ। ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੂੰਗੀ, ਦੇਖੋ ਵੀ ਪਹਿਲੀ ਗੱਲ ਤਾਂ ਇਹ ਕਿ ਬਹੁਤ ਵੱਡੀ ਇਨਵੈਸਟਮੈਂਟ ਦੇ ਨਾਲ ਤੁਸੀਂ ਸ਼ੁਰੂ ਨਾ ਕਰੋ, ਕਿਉਂਕਿ ਭੈਣਾਂ ਦੇ ਜ਼ਿਆਦਾਤਰ ਸਵਾਲ ਵੀ ਇਹੀ ਹੁੰਦੇ ਆ ਵੀ ਸਾਡੇ ਕੋਲੇ ਜ਼ਿਆਦਾ ਇਨਵੈਸਟ ਕਰਨ ਨੂੰ ਨਹੀਂ ਹੈਗਾ। ਤਾਂ ਜ਼ਿਆਦਾ ਵੱਡੀ ਇਨਵੈਸਟਮੈਂਟ ਨਾਲ ਸ਼ੁਰੂ ਨਾ ਕਰੋ। ਇੱਕ ਵਾਰ ਤੁਸੀਂ ਆਪਣਾ ਪੇਜ ਕ੍ਰੀਏਟ ਕਰ ਲਓ ਇੰਸਟਾਗ੍ਰਾਮ ਤੇ। ਪੇਜ ਕ੍ਰੀਏਟ ਕਰਨ ਤੋਂ ਬਾਅਦ ਤੁਸੀਂ ਜਿਵੇਂ ਇੰਸਟਾਗ੍ਰਾਮ ਤੇ ਬਹੁਤ ਸੋਹਣੇ ਸਾਰੇ ਪੇਜ ਬਣੇ ਹੋਏ ਨੇ ਸੂਟਾਂ ਦੇ, ਉੱਥੋਂ ਤੁਸੀਂ ਫੋਟੋਜ਼ ਚੱਕ ਸਕਦੇ ਹੋ, ਹਨਾ। ਤਾਂ ਤੁਸੀਂ ਫੋਟੋਜ਼ ਚੱਕੋ, ਆਪਣੇ ਪੇਜ ਨੂੰ ਗਰੋ ਕਰਵਾਓ, ਇੱਕ ਵਾਰ ਪੇਜ ਤੇ ਪਾਉਣੀਆਂ ਸਟਾਰਟ ਕਰੋ, ਪੇਜ ਨੂੰ ਗਰੋ ਕਰਾਓ, ਡੇਲੀ ਉਹ 'ਤੇ ਐਕਟਿਵ ਰਹੋ, ਹਨਾ। ਜਦੋਂ ਤੁਹਾਡੇ ਪੇਜ ਤੇ ਫੋਲੋਅਰ ਜੁੜਨੇ ਸਟਾਰਟ ਹੋ ਗਏ, ਇੱਕ ਅੱਧਾ ਪ੍ਰਮੋਸ਼ਨ ਕਰਵਾ ਲਓ, ਤਾਂ ਕਿ ਤੁਹਾਡਾ ਪੇਜ ਜਿਹੜਾ ਹੈਗਾ ਰੀਚ 'ਚ ਆ ਜੇ, ਕਿਸੇ ਨੂੰ ਪਤਾ ਲੱਗੇ ਕਿ ਤੁਸੀਂ ਕੰਮ ਕਰ ਰਹੇ ਹੋ। ਕੰਮ ਕਰੋਗੇ ਤਾਂ ਕੰਮ ਜੈਨੂਅਨ ਕਰਿਓ, ਇਹ ਨਹੀਂ ਹੈਗਾ ਤੁਹਾਨੂੰ ਦੋ ਚਾਰ ਆਰਡਰ ਆਉਣ ਲੱਗ ਗਏ ਤੇ ਮੁੜ ਕੇ ਤੁਸੀਂ ਲੋਕਾਂ ਦੇ ਫੋਨ ਮੈਸੇਜ ਚੱਕਣਾ ਬੰਦ ਕਰ ਦਿਓ, ਕਿਉਂਕਿ ਬੁਟੀਕਾਂ ਵਾਲੀਆਂ ਨੇ ਇਹ ਵੀ ਇੱਕ ਧੰਦਾ ਚਲਾਇਆ ਹੋਇਆ ਜੋ ਕਿ ਬਹੁਤ ਗਲਤ ਹੈ, ਹਨਾ। ਤੁਸੀਂ ਫੋਨ ਮੈਸੇਜ ਚੱਕੋ ਅਗਲੇ ਦਾ, ਬਕਾਇਦਾ ਆਪਣੇ ਕੰਮ ਨੂੰ ਜ਼ਿੰਮੇਵਾਰੀ ਨਾਲ ਕਰੋ ਵੀ ਮੈਂ ਕਿਸੇ ਤੋਂ ਆਰਡਰ ਲਿਆ ਹੋਇਆ, ਉਹਨੂੰ ਮੈਂ ਹਰ ਹਾਲਤ 'ਚ ਪੂਰਾ ਕਰਨਾ। ਜਿੰਨਾ ਚਿਰ ਤੁਸੀਂ ਆਪਣੇ ਕੰਮ ਨੂੰ ਟੈਨਸ਼ਨ ਲੈ ਕੇ ਪੂਰੀ ਨਹੀਂ ਨਾ ਕਰਦੇ, ਜੇ ਤੁਸੀਂ ਐਵੇਂ ਹੀ ਲੈ ਆਰਡਰ ਆ ਗਿਆ ਤਾਂ ਐਵੇਂ ਹੀ ਆ, ਜਿੰਨਾ ਚਿਰ ਤੁਸੀਂ ਲਾਪਰਵਾਹੀ 'ਚ ਕੰਮ ਕਰੋਗੇ ਤੁਹਾਡਾ ਕਦੇ ਨਹੀਂ ਚੱਲਦਾ। ਤੁਸੀਂ ਸੱਚੀ ਲਗਨ ਨਾਲ, ਸੱਚੇ ਮਨ ਨਾਲ ਕੰਮ ਕਰੋਗੇ, ਤੁਹਾਡਾ ਇੱਕ ਸੌ ਦਸ ਪਰਸੈਂਟ ਚੱਲੂਗਾ। ਤਾਂ ਤੁਸੀਂ ਟੈਨਸ਼ਨ ਲੈ ਕੇ ਕੰਮ ਕਰਨਾ, ਹਨਾ, ਵੀ ਮੈਂ ਆਰਡਰ ਲਿਆ ਹੋਇਆ, ਉਨਾ ਚਿਰ ਤੁਹਾਨੂੰ ਨੀਂਦ ਨਹੀਂ ਆਉਣੀ ਚਾਹੀਦੀ ਜਿੰਨਾ ਚਿਰ ਤੁਸੀਂ ਆਰਡਰ ਪੂਰਾ ਕਰਕੇ ਕਸਟਮਰ ਕੋਲੇ ਘਰੇ ਨਹੀਂ ਪਹੁੰਚਾਉਂਦੇ। ਜੈਨੂਅਨ ਕੰਮ ਕਰੋਗੇ ਹੰਡਰਡ ਪਰਸੈਂਟ ਚੱਲੂ। ਪ੍ਰਮੋਸ਼ਨ ਕਰਾਓ, ਪੇਜ ਗਰੋ ਕਰਵਾਓ, ਆਰਡਰ ਆਉਣੇ ਸਟਾਰਟ ਹੋ ਗਏ, ਆਪਦਾ ਪੰਜ ਚਾਰ ਸੌ ਮਾਰਜਨ ਰੱਖ ਕੇ ਜਿੰਨਾ ਕੁ ਰੱਖਣਾ, ਹਨਾ, ਤੁਸੀਂ ਅਗਲੇ ਦਾ ਜਿਉਂਦਾ ਤਿਉਂ ਆਰਡਰ ਕਿਸੇ ਵੀ, ਮਤਲਬ ਜਿਵੇਂ ਤੁਹਾਨੂੰ ਪਤਾ ਹਰ ਜਗ੍ਹਾ ਕਾਰੀਗਰ ਹੁੰਦੇ ਆ, ਸ਼ਹਿਰਾਂ 'ਚ ਕਾਰੀਗਰ ਹੁੰਦੇ ਨੇ, ਤਾਂ ਤੁਸੀਂ ਕਾਰੀਗਰ ਤੋਂ ਆਰਡਰ ਡਨ ਕਰਵਾ ਕੇ ਤੁਸੀਂ ਉਹਨਾਂ ਨੂੰ ਦਿਓ, ਵਿੱਚੋਂ ਪੰਜ ਚਾਰ ਸੌ ਆਪਦਾ ਮਾਰਜਨ ਕੱਢੋ। ਕੀਤਾ ਤੁਸੀਂ ਕੁਛ ਨਹੀਂ, ਇਨਵੈਸਟਮੈਂਟ ਤੁਹਾਡੀ ਕੋਈ ਨਹੀਂ, ਪਰ ਫਿਰ ਵੀ ਤੁਹਾਨੂੰ ਪੈਸੇ ਬਣ ਗਏ ਨਾ। ਇੱਦਾਂ ਇੱਦਾਂ ਕੰਮ ਸਟਾਰਟ ਕਰਦੇ ਕਰਦੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਲੋਕਾਂ ਨੂੰ ਆਰਡਰ ਉਹਨਾਂ ਦੇ ਸਹੀ ਟਾਈਮ ਤੇ ਸੋਹਣੇ ਤਿਆਰ ਕਰਕੇ ਭੇਜੋਗੇ ਤਾਂ ਤੁਹਾਨੂੰ ਆਰਡਰ ਇੱਕ ਸੌ ਦਸ ਪਰਸੈਂਟ ਆਉਣਗੇ, ਤੁਹਾਡਾ ਕੰਮ ਲੋਕਾਂ ਤੱਕ ਪਹੁੰਚੂਗਾ। ਜਿਹੜਾ ਆਰਡਰ ਤੁਸੀਂ ਡਨ ਕਰਵਾ ਕੇ ਦਿਓਗੇ, ਉਸ ਆਰਡਰ ਦੀ ਵੀਡੀਓ ਨੂੰ ਤੁਸੀਂ ਆਪਣੇ ਪੇਜ ਤੇ ਅਪਲੋਡ ਕਰੋ ਤੇ ਤੁਹਾਡਾ ਇੱਕ ਸੌ ਦਸ ਪਰਸੈਂਟ ਚੱਲੂਗਾ ਹੀ ਚੱਲੂਗਾ, ਠੀਕ ਹੈ ਨਾ? ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਮੇਰੇ ਬੁਟੀਕ ਦੀ ਥੋੜੀ ਜੀ ਝਲਕ ਵਿਖਾ ਦਿੰਨੀ ਆ ਬਾਹਰੋਂ ਤੇ ਮੇਰੇ ਸਟਾਫ ਨਾਲ, ਤਾਂ ਆਜੋ ਫਿਰ ਮਿਲਦੇ ਹਾਂ।